ਅੱਜ ਗੱਲ ਕਰਦੇ ਹਾਂ ਜੀ ਆਪਣੇ ਘਰ ਵਿੱਚ ਹਾਂ ਇਸਟਰੇਲੀਆ। ਇਹ ਆ ਬੱਚਿਆਂ ਦੇ ਖੇਡਣ ਵਾਲਾ ਜਿਹੜਾ ਜਾਲ ਆਮ ਮੇਲਿਆਂ ਦੇ ਵਿੱਚ ਲੱਗਦਾ ਆਪਣੇ, ਇਹ ਘਰ ਦੇ ਵਿੱਚ ਹੀ ਬੇਟੇ ਨੇ ਖੇਡਣ ਲਈ ਇਹ ਲਗਾਇਆ ਹੈ ਆਪਣੇ ਘਰ ਦੀ ਪਾਰਕ ਦੇ ਵਿੱਚ। ਘਰ ਹੈ, ਘਰ ਦੀ ਪਾਰਕ ਹੈ ਇਹ, ਇਹਦੇ ਵਿੱਚ ਮੈਂ ਬੈਠਾ ਹਾਂ। ਉਹ ਮੈਂ ਸੋਚਿਆ ਹੁਣ ਇੱਥੇ ਬੈਠ ਕੇ ਤੇ ਚੱਲ ਇਹਦੇ 'ਤੇ ਲੰਮੇ ਪੈ ਕੇ ਵੇਖਦੇ ਆ, ਤੇ ਲੰਮੇ ਪੈ ਗਏ। ਇਹ ਬਹੁਤ ਵਧੀਆ ਇਹ ਨਜ਼ਾਰਾ ਹੈ ਇੱਥੇ ਆਰਾਮ ਕਰਨ ਦਾ, ਖੇਡ ਦੇ ਨਾਲ ਨਾਲ ਬੱਚਿਆਂ ਦੇ ਤੇ ਚਲੋ ਆਪਣੇ ਆਰਾਮ ਕਰਨ ਦਾ ਵੀ ਇੱਕ ਵਧੀਆ ਸਾਧਨ ਜਿਹਾ ਮੈਨੂੰ ਲੱਗਾ ਹੈ। ਬੈੱਡ ਡਾਹੁਣ ਦੀ ਲੋੜ ਨਹੀਂ। ਇਹ ਚਲੋ ਜੀ, ਇਸੇ ਤਰ੍ਹਾਂ ਹੀ ਇੱਥੇ ਬੈਠ ਕੇ ਆਰਾਮ ਕਰਦੇ, ਬੜਾ ਆਰਾਮਦਾਇਕ ਹੈ। ਸੋ ਅੱਜ ਦੀ ਇੰਨੀ ਆ, ਅੱਗੇ ਫੇਰ ਹੋਰ ਨਵੀਂ ਵੀਡੀਓ ਬਣਾਵਾਂਗੇ। ਇੱਥੇ ਹੀ ਸਮਾਪਤੀ ਕਰਦੇ ਹਾਂ। ਤੇ ਮੇਰੇ ਵੀਰੋ, ਵਧੀਆ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਦਾ ਹੈ। ਇੱਥੇ ਹੀ ਸਮਾਪਤੀ ਕਰਦੇ ਹਾਂ।